ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ। ਜੋ ਸਾਹਿਬ ਮਨ ਹੋਣਾ ਵਿਸਰੈ, ਤਾ ਸਹਿਲਾ ਮਰਨਾ ਹੋਏ। ਗੁਰੂ ਪਿਆਰਿਓ, ਗੁਰੂ ਸਵਾਰਿਓ, Dhan GuruGobindSinghJi ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਸਾਧ ਸੰਗਤ ਜਿਹੜੇ ਵੀਰ ਭੈਣ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ। ਅੱਜ ਆਪਾਂ ਇੱਕ ਖਾਸ ਬੇਨਤੀ ਨੂੰ ਸਮਝਣਾ ਹੈ ਕਿ ਦੀਪ ਸਿੱਧੂ ਨੂੰ ਮਰਨ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਪਤਾ ਸੀ ਕਿ ਉਹ ਮਰਨ ਵਾਲਾ ਹੈ। ਇਹ ਇੱਕ ਸਵਾਲ ਵੀ ਹੈ, ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਗੱਲ ਵੀ ਹੈ। ਇਹ ਖੁਲਾਸੇ ਹੁੰਦੇ ਨੇ। ਆਪਾਂ ਆਰੰਭਤਾ ਕਰਨੀ ਹੈ, ਕੁਝ ਬੇਨਤੀਆਂ ਮੈਂ ਆਪ ਜੀ ਦੇ ਚਰਨਾਂ ਵਿੱਚ ਰੱਖਣੀਆਂ ਨੇ। ਪਾਤਸ਼ਾਹ ਕਿਰਪਾ ਕਰਨ, ਫਤਿਹ ਬੁਲਾਓ, ਆਰੰਭਤਾ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕੁਝ ਚੀਜ਼ਾਂ ਵਿਚਾਰਨੀਆਂ ਨੇ ਅਸੀਂ। ਦੀਪ ਸਿੱਧੂ ਮਰਨ ਵਾਲਾ ਹੈ। ਦੀਪ ਸਿੱਧੂ ਜਾਂਦਾ ਜਾਂਦਾ ਸਾਨੂੰ ਇੱਕ ਇਹੋ ਜਿਹੀ ਚੀਜ਼ ਦੇ ਕੇ ਗਿਆ, ਮਿਸਾਲ ਦੇ ਕੇ ਗਿਆ ਨੌਜਵਾਨੀ ਦੇ ਪ੍ਰਤੀ, ਕੌਮ ਦੇ ਪ੍ਰਤੀ। ਬੜੀ ਵੱਡੀ ਉਹਨੇ ਚੀਜ਼ ਦਿੱਤੀ ਆ ਉਸ ਨੌਜਵਾਨ ਨੇ, ਉਹ ਯੋਧੇ ਨੇ, ਉਹ ਸੂਰਮੇ ਨੇ। ਤੇ ਮਰਨ ਤੋਂ ਤਕਰੀਬਨ 2 ਜਾਂ 3 ਦਿਨ ਪਹਿਲਾਂ ਉਹਨੇ ਇੱਕ ਵੀਡੀਓ ਜਾਰੀ ਕੀਤਾ, ਸੋਸ਼ਲ ਮੀਡੀਆ ਤੇ ਵੀਡੀਓ ਉਹਨੇ ਜਾਰੀ ਕੀਤਾ ਕਿ ਮੈਂ ਮਰਨ ਵਾਲਾ ਹਾਂ। ਤੇ ਹਾਲਾਂਕਿ ਉਹਨੇ ਕਿਸਾਨੀ ਅੰਦੋਲਨ ਤੋਂ ਬਾਅਦ ਵੀ ਇਹ ਗੱਲ ਆਖ ਦਿੱਤੀ ਸੀ ਕਿ ਮੇਰੇ ਪਿੱਛੇ ਸਰਕਾਰ ਨੇ ਬੰਦੇ ਛੱਡੇ ਹੋਏ ਆ, ਮੈਂ ਕੀ ਕਰਦਾ, ਕਿੱਥੇ ਜਾਣਾ, ਕਿਹਨੂੰ ਮਿਲਦਾ, ਕਿ ਮੇਰਾ ਪਿੱਛਾ ਕਰਦੇ ਨੇ। ਇੱਕ ਸ਼ਾਇਦ ਤੁਸੀਂ ਕਲਿੱਪ ਵੀ ਵਾਇਰਲ ਹੋ ਰਹੀ ਹੈ, ਕੁਝ ਸਕਰੀਨਸ਼ਾਟ ਵੀ ਵਾਇਰਲ ਹੋ ਰਹੇ ਨੇ ਕਿ ਉਹਦਾ ਪਿੱਛਾ ਲਗਾਤਾਰ ਜਾਰੀ ਸੀ, ਕਿ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਨੂੰ ਕੰਟੈਕਟ ਕਰਦੇ ਨੇ ਕਿ ਅੱਜ ਇੱਥੇ ਚੱਲਿਆ, ਉੱਥੇ ਚੱਲਿਆ, ਕਿ ਅਖੀਰ ਉਹਦੀ ਮੌਤ ਦਾ ਪਲਾਨ ਸੀ ਜਿਹੜਾ ਉਹ ਪੱਕਾ ਹੋ ਚੁੱਕਿਆ ਸੀ। ਮੌਤ ਉਹਦੀ ਤੈਅ ਕਰ ਦਿੱਤੀ ਗਈ ਸੀ ਹੁਕਮਰਾਨਾਂ ਦੇ ਵੱਲੋਂ, ਮੌਤ ਬਿਲਕੁਲ।
ਨੇੜੇ ਸੀ ਉਸਦੇ। ਉਸ ਨੌਜਵਾਨ ਨੇ ਫਿਰ ਵੀ ਆਪਣਾ ਜਿਹੜਾ ਰਾਹ ਸੀ ਨਾ, ਉਹ ਨਹੀਂ ਛੱਡਿਆ। ਹਾਲਾਂਕਿ ਉਹਨੂੰ ਧਮਕੀਆਂ ਵੀ ਆਉਂਦੀਆਂ ਰਹੀਆਂ, ਧਮਕੀਆਂ ਵੀ ਦਿੰਦੇ ਰਹੇ, ਪਰ ਉਸ ਨੇ ਆਪਣਾ ਪਦ ਨਹੀਂ ਛੱਡਿਆ। ਜਦੋਂ ਵੀ ਸਾਡੇ ਨਾਲ ਗੱਲ ਹੋਣੀ ਤੇ ਅਸੀਂ ਉਹਨੂੰ ਇੱਕੋ ਗੱਲ ਆਖਣੀ ਕਿ ਤੂੰ ਭਾਈ ਇਕੱਲਾ ਨਾ ਜਾਇਆ ਕਰ ਕਿਤੇ, ਦੋ ਬੰਦੇ ਤਿੰਨ ਬੰਦੇ ਮੁੰਡੇ ਆਪਣੇ ਨਾਲ ਲੈ ਕੇ ਜਾਇਆ ਕਰ। ਘੱਟੋ ਘੱਟ ਬੰਦੇ ਨੂੰ ਡਰ ਰਹਿੰਦਾ ਵੀ ਇਹਦੇ ਨਾਲ ਕੋਈ ਹੈ, ਇਕੱਲਾ ਨਾ ਜਾਇਆ ਕਰ, ਤੇਰਾ ਕਿਤੇ ਵੀ ਕੁਝ ਵੀ ਕੋਈ ਵੀ ਵਿਗਾੜ ਸਕਦਾ, ਕੁਝ ਵੀ ਤੇਰਾ ਵਿਗਾੜ ਸਕਦਾ। ਸਭ ਤੋਂ ਵੱਡੀ ਗੱਲ ਹੈ ਤੇਰੀ ਜਾਨ ਨਾ ਚਲੀ ਜਾਏ। ਪਰ ਉਹ ਗੱਲ ਨਹੀਂ ਸੀ ਕਦੇ ਗੌਲਦਾ। ਉਹ ਕਹਿੰਦਾ ਸੀ ਨਹੀਂ ਨਹੀਂ ਕੋਈ ਗੱਲ ਨਹੀਂ। ਉਹਨੂੰ ਕਿਹਾ ਵੀ ਘੱਟੋ ਘੱਟ ਇੱਕ ਬੰਦਾ ਤੇ ਲੈ ਜਾਇਆ ਕਰ, ਤੂੰ ਨਾ ਗੱਡੀ ਚਲਾਇਆ ਕਰ, ਤੂੰ ਨਾਲ ਬਹਿ ਜਾਇਆ ਕਰ। ਉਹ ਕਹਿੰਦਾ ਕਰੇ ਨਹੀਂ ਜੀ। ਸੁਣੀ ਨਹੀਂ ਉਸਨੇ। ਬਾਕੀ ਹੋਣੀ ਸੀ, ਚਲੋ ਹੋ ਗਈ। ਇਹ ਕਤਲ ਹੈ, ਇੱਕ ਸ਼ਰੇਆਮ ਕਤਲ ਹੈ। ਇੱਕ ਦਿੱਲੀ ਜਾਣਾ ਹੁੰਦਾ ਤੇ ਦਿੱਲੀ ਤੋਂ ਵਾਪਸ ਆਉਂਦਾ ਤੇ ਹਾਲਾਂਕਿ ਬੜੀਆਂ ਚੀਜ਼ਾਂ ਨੇ ਉਹਦੇ ਤੇ ਆਣ ਕੇ ਢੁਕਦੀਆਂ ਨੇ, ਬੜੀਆਂ ਚੀਜ਼ਾਂ ਉਹਦੇ ਵੱਲ ਇਸ਼ਾਰਾ ਕਰਦੀਆਂ ਨੇ। ਪਰ ਮੈਂ ਜਿਹੜੀ ਬੇਨਤੀ ਕਰਕੇ ਧਿਆਨ ਦਿਵਾਉਣਾ ਕਿ ਆਪਾਂ ਨੂੰ ਵੀ ਪਤਾ ਹੈ, ਜਿਹੜਾ ਬੰਦਾ ਸਰਕਾਰਾਂ ਨੂੰ ਖੁੱਲ੍ਹ ਕੇ ਪੈਣ ਲੱਗ ਜਾਏ, ਜਿਹੜੇ ਬੰਦੇ ਦੀ ਇੰਨੀ ਚਰਚਾ ਹੋ ਜਾਏ ਤੇ ਇਹ ਕੁਰਸੀ ਦੇ ਆ ਜਿਹੜੇ ਯਾਰ ਬਣੇ ਹੋਏ ਨੇ ਨਾ, ਇਹ ਕੁਰਸੀ ਦੇ ਯਾਰਾਂ ਨੂੰ ਆਪਣੀ ਕੁਰਸੀ ਦਾ ਖਤਰਾ ਪੈਦਾ ਹੋ ਗਿਆ। ਇਹਨਾਂ ਲੋਕਾਂ ਨੂੰ ਬਣ ਗਿਆ ਕਿ ਅਖੀਰ ਉਹ ਕਿਤੇ ਪੰਜਾਬ ਦੀ ਸੱਤਾ ਦੇ ਵਿੱਚ ਕਾਬਜ਼ ਨਾ ਹੋ ਜਾਏ, ਕਿਤੇ ਸਾਡੀਆਂ ਕੁਰਸੀਆਂ ਨੂੰ ਆਣ ਕੇ ਦੱਬ ਲਏ। ਸੈਂਟਰ ਗੌਰਮੈਂਟ ਨੂੰ ਵੀ ਭੁਲੇਖਾ ਤੇ ਸਟੇਟ ਗੌਰਮੈਂਟ ਨੂੰ ਵੀ ਭੁਲੇਖਾ, ਅੰਦਰ ਖਾਤੇ ਸਾਰੇ ਹੀ ਲੱਗਦੇ ਸੀ ਜਿਹੜੇ ਉਹਦੇ ਤੋਂ ਔਖੇ ਸੀ। ਹਾਲਾਂਕਿ ਜਿਹੜੇ ਉਹਦੇ ਐਂਟੀ ਸੀ ਉਹਨਾਂ ਨੇ ਬਾਅਦ ਵਿੱਚ ਵੀਡੀਓ ਵੀ ਜ਼ਾਹਰ ਕੀਤੀਆਂ ਨੇ, ਜਗ ਜ਼ਾਹਰ ਉਹਨਾਂ ਨੇ ਕਰ ਦਿੱਤੀਆਂ ਕਿ ਸਾਨੂੰ ਅਫਸੋਸ ਹੈ, ਪਰ ਹਾਲਾਂਕਿ ਅੰਦਰੋਂ ਅਫਸੋਸ ਨਹੀਂ ਹੈ। ਇੱਕ ਦੁਨੀਆ ਦੇ ਵਿੱਚ ਮੂੰਹ ਮੱਥਾ ਲੱਗਣ ਦੇ ਕਰਕੇ ਉਹਨਾਂ ਨੇ ਇਹ ਵੀਡੀਓ ਜਾਰੀ ਕੀਤੀਆਂ ਨੇ ਕਿ ਸਾਨੂੰ ਅਫਸੋਸ ਹੈ ਜੀ ਦੀਪ ਸਿੱਧੂ ਚਲਿਆ ਗਿਆ। ਦੀਪ ਸਿੱਧੂ ਇੱਕ ਸੋਚ ਸੀ, ਇੱਕ ਹੀਰਾ ਸੀ ਜੋ ਅਸੀਂ ਸੰਭਾਲਿਆ ਨਹੀਂ। ਅੱਜ ਉਹਦੇ ਜਾਣ ਤੋਂ ਬਾਅਦ ਉਹਨੂੰ ਇੱਦਾਂ ਕਹਿਣਾ, ਸੰਭਾਲਣ ਦੀਆਂ ਗੱਲਾਂ ਕਰਨੀਆਂ, ਇਹ ਸਭ ਕੁਝ ਇੱਕ ਫੇਕ ਹੈ, ਇਹ ਸਭ ਕੁਝ ਇੱਕ ਡਰਾਮੇਬਾਜ਼ੀ ਹੈ ਸਾਰੀ ਦੀ ਸਾਰੀ। ਭਿੰਡਰਾਂ ਵਾਲੇ ਸੰਤਾਂ ਨੂੰ ਅੱਜ ਆਪਾਂ ਯਾਦ ਕਰਦੇ ਹਾਂ। ਭਿੰਡਰਾਂ ਵਾਲੇ ਸੰਤਾਂ ਨਾਲ ਦੀਪ ਸਿੱਧੂ ਦੀ ਤੁਲਨਾ ਕਰਨਾ ਠੀਕ ਨਹੀਂ। ਹਾਂ, ਦੀਪ ਸਿੱਧੂ ਯੋਧਾ ਹੈ, ਕੌਮ ਦਾ ਸੂਰਮਾ ਵੀ ਹੈ, ਪਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹੀ ਸੀ, ਉਹਨਾਂ ਦੀ ਤਸੀਰ ਬੜੀ ਵੱਡੀ ਸੀ। ਪਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਰਹੇ, ਉਹਨਾਂ ਨੇ ਪ੍ਰਚਾਰ ਕੀਤਾ, ਉਦੋਂ ਲੋਕਾਂ ਨੇ ਨਹੀਂ ਸੁਣਿਆ। ਅੱਜ ਉਹਨਾਂ ਦੀ ਘਾਟ ਖਲਦੀ ਹੈ। ਕਿਉਂ? ਅੱਜ ਕਹਿੰਦੇ ਨੇ ਉਹ ਬਾਬਾ ਹੋਵੇ ਤੀਰ ਵਾਲਾ ਤੇ ਸਾਡੀ ਸੁਣਵਾਈ ਹੋਵੇ।
ਉਹ ਬਾਬਾ ਹੋਵੇ ਤੀਰ ਵਾਲਾ ਤੇ ਸਾਡੀ ਸੰਭਾਲ ਹੋਵੇ, ਪਰ ਜਦੋਂ ਉਸ ਹੀਰੇ ਦੀ ਸੰਭਾਲ ਕਰਨੀ ਸੀ ਉਦੋਂ ਸਾਡੇ ਲੋਕਾਂ ਨੇ ਨਹੀਂ ਕੀਤੀ। ਸਾਡੇ ਹੱਕਾਂ ਲਈ ਧਰਨੇ ਲਾਏ, ਰੋਸ ਮੁਜ਼ਾਹਰੇ ਕੀਤੇ। ਬਾਬਾ ਜਰਨੈਲ ਸਿੰਘ ਦੀ ਇੱਕ ਕੱਲੀ ਕੱਲੀ ਗੱਲ ਨੂੰ ਟੌਟਿੰਗ ਕਰਨ ਵਾਲਿਆਂ ਨੇ ਸਰਕਾਰ ਨੂੰ ਜਾ ਕੇ ਉੱਗ ਸੁਗਦਾਂ ਦਿੱਤੀਆਂ ਤੇ ਉਹ ਹੀਰਾ ਅਸੀਂ ਸਦਾ ਲਈ ਗਵਾ ਲਿਆ। ਤੇ ਅੱਜ ਜਦੋਂ ਸਾਡੇ ਡਾਂਗ ਫਿਰਦੀ ਹੈ ਤੇ ਅਸੀਂ ਯਾਦ ਕਰਦੇ ਹਾਂ ਬਾਬਾ ਜਰਨੈਲ ਸਿੰਘ ਜੀ ਕੀ ਚੀਜ਼ ਨੇ, ਬਾਬਾ ਜਰਨੈਲ ਸਿੰਘ ਜੀ ਕੀ ਗੱਲਬਾਤ ਸੀ ਉਹਨਾਂ ਦੀ, ਬਾਬਾ ਜਰਨੈਲ ਸਿੰਘ ਜੀ ਕਾਹਦੇ ਕਰਕੇ ਲੜ ਰਹੇ ਸੀ, ਸਾਡੇ ਪਿੱਛੇ ਲੜ ਰਹੇ ਸੀ। ਕਿਸਾਨੀ ਅੰਦੋਲਨ ਚੱਲਿਆ, ਬਾਬਾ ਜਰਨੈਲ ਸਿੰਘ ਜੀ ਹੁੰਦੇ ਤੇ ਕਿਸਾਨੀ ਅੰਦੋਲਨ ਸ਼ੁਰੂ ਹੀ ਨਾ ਹੁੰਦਾ। ਉਹਨਾਂ ਦੀ ਮੰਗ ਸੀ ਕਿ ਕਿਸਾਨ ਨੂੰ ਉਹਦੇ ਬਣਦੇ ਹੱਕ ਦਿੱਤੇ ਜਾਣ। ਇਹ ਬਾਹਰੋਂ ਆਏ ਵਪਾਰੀ ਕਿਸਾਨ ਦੀਆਂ ਫਸਲਾਂ ਦਾ ਰੇਟ ਤੈਅ ਨਹੀਂ ਕਰਨਗੇ, ਉਹ ਆਪਣੀ ਫਸਲ ਦਾ ਰੇਟ ਆਪ ਤੈਅ ਕਰੇਗਾ। ਦੇਖੋ ਜੀ, ਕਿਉਂ ਉਦੋਂ ਅਸੀਂ ਸੁਣਿਆ ਨਹੀਂ, ਪਿੱਠ ਵਿੱਚ ਛੁਰੇ ਮਾਰ ਦਿੱਤੇ ਕੁਝ ਲੋਕਾਂ ਨੇ ਸਾਡਿਆਂ ਨੇ, ਅੱਜ ਪਛਤਾਉਂਦੇ ਆ ਬੈਠੇ। ਤੇ ਅੱਜ ਕੀ ਹੋਇਆ? ਅੱਜ ਦੀਪ ਸਿੱਧੂ ਉਹ ਨੌਜਵਾਨ ਸਾਡੇ ਵਿਚਕਾਰ ਤੋਂ ਚਲਿਆ ਗਿਆ। ਅੱਜ ਵੀ ਸਾਨੂੰ ਇੱਕ ਘਾਟ ਖਲ ਰਹੀ ਹੈ ਕਿ ਉਹ ਨੌਜਵਾਨ ਪੜ੍ਹਿਆ ਲਿਖਿਆ BA LLB ਤੇ ਬਾਕੀ ਹੋਰ ਵੀ ਕਈ ਉਹਨੇ ਕੋਰਸ ਕੀਤੇ ਤੇ ਜਿਨ੍ਹਾਂ ਦੀ ਘਾਟ ਅੱਜ ਸਾਨੂੰ ਪੈ ਗਈ, ਜਿਹਨੇ ਬੜੀ ਵੱਡੀ ਸੇਧ ਦੇਣੀ ਸੀ ਕੌਮ ਨੂੰ, ਜਿਹਨੇ ਬਹੁਤ ਕੁਝ ਕਰਕੇ ਵਿਖਾਉਣਾ ਸੀ ਅਜੇ, ਪਰ ਉਹ ਚਲਿਆ ਗਿਆ। ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਇਹ ਤਹਿਤ ਦੇ ਇਹ ਜਿਹੜਾ ਕਤਲ ਹੋਇਆ ਨਾ, ਇਹ ਕਤਲ ਵੀ ਹੋਇਆ ਕਿਸੇ ਵਧੀਆ ਵਿਦ ਪਲੈਨਿੰਗ ਕਤਲ ਹੈ, ਇਹ ਕਤਲ ਕਿਸੇ ਵਧੀਆ ਤਰੀਕੇ ਨਾਲ ਹੋਇਆ, ਕੀਤਾ ਗਿਆ। ਇਹ ਕਤਲ ਗੱਡੀ ਵੱਜੀ, ਐਕਸੀਡੈਂਟ ਹੋਇਆ ਤੇ ਉਹਦੀ ਮੌਕੇ ਤੇ ਮੌਤ ਨਹੀਂ ਹੋਈ। ਡਾਕਟਰ ਦੀ ਰਿਪੋਰਟ ਵੀ ਇਹ ਤੈਅ ਕਰਦੀ ਹੈ ਉਹਦੀ ਮੌਤ ਕੁਝ ਚਿਰ ਬਾਅਦ ਹੁੰਦੀ ਹੈ ਤੇ ਉਹਦੀ ਮੌਤ ਕਿਵੇਂ ਹੁੰਦੀ ਹੈ ਇਹ ਨਹੀਂ ਪਤਾ। ਦੇਖੋ, ਇਹ ਇੱਕ ਸਭ ਤੋਂ ਵੱਡਾ ਸਵਾਲ ਹੈ ਆਪਣੇ ਆਪੇ ਵਿੱਚ ਅੜਿਆ ਹੋਇਆ। ਦੀਪ ਸਿੱਧੂ ਨੇ ਮਰਨ ਤੋਂ 2 ਦਿਨ ਪਹਿਲਾਂ ਕਹਿਤਾ ਸੀ ਕਿ ਮੇਰਾ ਮਰਨਾ ਤੈਅ ਹੈ, ਮੇਰੇ ਮਰਨ ਤੇ ਨਾ ਰੋਇਓ, ਬਸ ਮੇਰੀ ਸੋਚ ਨੂੰ ਯਾਦ ਰੱਖਿਓ, ਮੇਰੀ ਸੋਚ ਨੂੰ ਕਾਇਮ ਰੱਖਿਓ। ਇਹ ਇੱਕ ਸਭ ਤੋਂ ਵੱਡੀ ਉਸ ਨੌਜਵਾਨ ਦੀ ਗੱਲ ਸੀ। ਆਪਾਂ ਵੀ ਸੋਚੀਏ, ਵਿਚਾਰੀਏ। ਬੇਨਤੀ ਕਰਦਾ, ਮੈਨੂੰ ਕਿੰਨੇ ਦਿਨ ਹੋ ਗਏ ਆ ਕਿ ਉਸ ਨੌਜਵਾਨ ਨੂੰ ਅਸੀਂ ਯਾਦ ਰੱਖਣਾ, ਉਸ ਨੌਜਵਾਨ ਦੀ ਸੋਚ ਨੂੰ ਯਾਦ ਰੱਖਣਾ। ਮਹਾਰਾਜ ਨੂੰ ਅਰਦਾਸ ਬੇਨਤੀ ਕਰਨੀ ਹੈ, ਉਹਦੇ ਚਰਨਾਂ ਦੇ ਵਿੱਚ ਨਿਵਾਸ ਉਹਨੂੰ ਪਾਤਸ਼ਾਹ ਬਖਸ਼ਣ, ਉਹਦੀ ਸੋਚ ਨੂੰ ਕੌਮ ਲੈ ਕੇ ਚੱਲੇ, ਸਤਿਗੁਰੂ ਕਿਰਪਾ ਕਰਨ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।